ਜੀ ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਤੇ ਹੋਰ ਦੱਸੋ ਜੀ ਫਿਰ ਸਾਰੇ ਕਿਵੇਂ ਹੋ ਤੁਸੀਂ? ਤੇ ਜਿੰਨਾ ਵੀ ਭੈਣਾਂ ਦੇ ਦਾਗ ਨੇ ਚਿਹਰਿਆਂ ਤੇ ਹਨਾ, ਬਹੁਤ ਜ਼ਿਆਦਾ ਜਿੱਦੀ ਦਾਗ ਨਹੀਂ ਹੁੰਦੇ, ਆਪਾਂ ਕਰੀਮਾਂ ਵਗੈਰਾ ਵਰਤ ਕੇ ਜਿਹੜੇ ਥੱਕ ਚੁੱਕੇ ਹੁੰਨੇ ਆ, ਤੇ ਇੱਕ ਆਪਣੀ ਸਕਿਨ ਤੇ ਜਿਹੜਾ ਗਲੋ ਨਹੀਂ ਹੁੰਦਾ ਹਨਾ, ਆਪਾਂ ਕਹਿੰਦੇ ਨਾ ਕਿਸੇ ਕਿਸੇ ਦਾ ਚਿਹਰਾ ਚਮਕਦਾ ਹੁੰਦਾ ਵੀ ਪਤਾ ਨਹੀਂ ਕੀ ਲਾਉਂਦੀ ਆ, ਉਹਦਾ ਚਿਹਰਾ ਬਹੁਤ ਚਮਕਦਾ। ਉਸ ਦੇ ਲਈ ਇੱਕ ਆਪਾਂ ਤੁਹਾਨੂੰ ਚੀਜ਼ ਦੱਸਣ ਜਾ ਰਹੇ ਹਾਂ ਜੀ। ਤੇ ਤੁਸੀਂ ਰਾਤ ਨੂੰ ਇਹਦੀ ਮਸਾਜ ਹੈ ਜਿਹੜੀ ਕਰਕੇ ਪੈਣਾ ਹੈਗਾ ਚਿਹਰੇ ਤੇ, ਤੇ ਦੇਖਿਓ ਫਿਰ ਸ਼ੀਸ਼ੇ ਵਾਂਗੂ ਚਮਕਿਆ ਕਰੂਗਾ ਚਿਹਰਾ। ਸੁਬਾਹ ਉੱਠ ਕੇ ਇਹਨੂੰ ਕੋਸੇ ਪਾਣੀ ਦੇ ਨਾਲ ਜਿਹੜਾ ਮੂੰਹ ਧੋ ਲੈਣਾ। ਇਹ ਹੈ ਜੀ ਸ਼ਹਿਦ। ਸ਼ਹਿਦ ਸਰਦੀਆਂ ਦੇ ਵਿੱਚ ਆਪਣੇ ਹਰ ਇੱਕ ਘਰੇ ਹੁੰਦਾ। ਤੇ ਦੂਜਾ ਲਿਆ ਆਪਾਂ ਨੇ ਦਹੀਂ। ਤੁਸੀਂ ਦਹੀਂ ਵੀ ਲੈ ਸਕਦੇ ਹੋ ਤੇ ਮਲਾਈ ਵੀ ਯੂਜ਼ ਕਰ ਸਕਦੇ ਹੋ ਦਹੀਂ ਦੀ ਜਗ੍ਹਾ। ਅਗਰ ਤੁਸੀਂ ਰਾਤ ਨੂੰ ਯੂਜ਼ ਕਰ ਰਹੇ ਹੋ ਫਿਰ ਤਾਂ ਤੁਸੀਂ ਜੀ ਮਲਾਈ ਲਓ, ਤੇ ਜੇ ਤੁਸੀਂ ਦਿਨੇ ਯੂਜ਼ ਕਰ ਰਹੇ ਹੋ ਫਿਰ ਤੁਸੀਂ ਦਹੀਂ ਲਓ, ਠੀਕ ਹੈ। ਦਹੀਂ ਦੇ ਨਾਲ ਅਗਰ ਸ਼ਹਿਦ ਨੂੰ ਤੁਸੀਂ ਮਿਕਸ ਕਰਕੇ ਲਗਾਓਗੇ, ਦੋਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰਨਾ ਹੈ, ਤੇ ਫਿਰ ਤਾਂ ਸੁਬਾਹ ਲਗਾਓ, ਤੇ ਜੇ ਤੁਸੀਂ ਰਾਤ ਨੂੰ ਲਗਾਉਣਾ ਫਿਰ ਤੁਸੀਂ ਮਲਾਈ ਦੇ ਨਾਲ ਲਗਾਓ। ਸ਼ਹਿਦ ਦੀ ਮਾਤਰਾ ਜਿਹੜੀ ਬਿਲਕੁਲ ਥੋੜੀ ਲੈਣੀ ਹੈ, ਜ਼ਿਆਦਾ ਨਹੀਂ ਲੈਣੀ ਹੈਗੀ। ਜਸਟ ਇੰਨਾ ਕੁ ਸ਼ਹਿਦ ਲੈਣਾ, ਬਿਲਕੁਲ ਚੁਟਕੀ ਜਿੰਨਾ। ਮਲਾਈ ਜਾਂ ਦਹੀਂ ਆ ਜਿਹੜੀ ਤੁਸੀਂ ਇੱਕ ਚਮਚਾ ਲੈ ਸਕਦੇ ਹੋ। ਤੇ ਮੈਂ ਇਹ ਲਿਆ ਜੀ ਦਹੀਂ ਕਿਉਂਕਿ ਮੈਂ ਦਿਨੇ ਯੂਜ਼ ਕਰ ਰਹੀ ਹਾਂ। ਇਹ ਰੁੱਖੀ ਸਕਿਨ ਵਾਸਤੇ ਹੀ ਤੇ ਦਾਗਾਂ ਵਾਸਤੇ ਤੇ ਜਾਂ ਡਲਨੈਸ ਸਕਿਨ ਜੀ ਨਹੀਂ ਹੋ ਜਾਂਦੀ ਉਹਦੇ ਲਈ। ਤੇ ਇਹ ਤੁਹਾਡਾ ਫੇਸ਼ੀਅਲ ਵਾਂਗੂ ਚਿਹਰਾ ਜਿਹੜਾ ਚਮਕਾ ਦਊਗਾ ਇਹਦੀ ਮਸਾਜ ਹੈ ਜਿਹੜੀ। ਬਸ ਥੋੜਾ ਜਿਹਾ ਨਾ ਮਸਾਜ ਕਰਨ ਦਾ ਤਰੀਕਾ ਵੀ ਦੱਸਾਂਗੇ ਆਪਾਂ ਤੁਹਾਨੂੰ ਅੱਜ, ਵੀ ਜਿਹਦੇ ਨਾਲ ਤੁਹਾਡਾ ਜਿਹੜਾ ਚਿਹਰਾ ਬਿਲਕੁਲ ਟਾਈਟ ਸਕਿਨ ਹੋਵੇ ਹਨਾ। ਆਪਣੇ ਜਿਹੜੀ ਤੁਸੀਂ ਮਸਾਜ ਕਰਨੀ ਹੈ ਜੀ ਹਨਾ, ਇਸ ਤਰ੍ਹਾਂ ਕਰ ਲੈਣਾ, ਉਂਗਲਾਂ ਤੇ ਲੈ ਲਿਓ, ਤਿੰਨ ਤੇ ਇੱਧਰ, ਤਿੰਨ ਤੇ ਇੱਧਰ। ਪਹਿਲਾਂ ਇਹਨੂੰ ਮੱਥੇ 'ਚ ਲਗਾ ਲਿਓ, ਫਿਰ ਨਾ ਮਸਾਜ ਇਸ ਤਰ੍ਹਾਂ ਆਪਦੀ ਸੇਲੀ ਆ ਜਿਹੜੀ ਆਪਣੀ ਇਸ ਤਰ੍ਹਾਂ ਉੱਪਰ ਨੂੰ, ਸਾਰੀ ਮਸਾਜ ਹੈ ਜਿਹੜੀ ਉੱਪਰ ਨੂੰ ਹੀ ਕਰਨੀ ਹੈ। 2 ਤੋਂ 3 ਮਿੰਟ ਤੁਸੀਂ ਮੱਥੇ ਤੇ ਮਸਾਜ ਕਰਨੀ ਹੈ ਇਸ ਤਰ੍ਹਾਂ ਐ, ਮਤਲਬ ਜਿਹੜੀਆਂ ਆਪਣੀਆਂ ਤਿਉੜੀਆਂ ਦੀ ਇਸ ਤਰ੍ਹਾਂ ਬਣਦੀ ਨਹੀਂ ਹੁੰਦੀ, ਇਹ ਲਾਈਨਾਂ ਵੀ ਖਤਮ ਹੁੰਦੀਆਂ ਜੀ ਇਸ ਚੀਜ਼ ਨਾਲ। ਐ ਪੂਰੀ ਜ਼ਿਆਦਾ ਦਾਬ ਵੀ ਨਹੀਂ ਦੇਣੀ ਮਤਲਬ, ਤੇ ਪ੍ਰੈਸ ਕਰਦੇ ਹੋਏ ਇਸ ਤਰ੍ਹਾਂ। ਅੱਖ ਤੋਂ ਮੈਂ ਇਸ ਤਰ੍ਹਾਂ ਚੱਕਣ ਵਾਸਤੇ ਇਸ ਤਰ੍ਹਾਂ ਕਹਿ ਰਹੀ ਹਾਂ ਕਿਉਂਕਿ ਜਿਹੜੀ ਆ ਸਕਿਨ ਆਪਣੀ ਲੂਜ਼ ਹੋ ਜਾਂਦੀ ਹੈ ਹਨਾ, ਵੱਧਦੀ ਉਮਰ ਦੇ ਕਾਰਨ ਲਾ ਲਓ ਜਾਂ ਸਕਿਨ ਲੂਜ਼ਿੰਗ ਦੇ ਕਾਰਨ, ਇਹ ਚੀਜ਼ ਹੈ ਜਿਹੜੀ ਟਾਈਟ ਹੋਣੀ ਸ਼ੁਰੂ ਹੋ ਜੂਗੀ ਤੁਹਾਡੀ।
ਤੁਸੀਂ 20 ਵਾਰੀ ਇੱਧਰ ਕਰ ਲਓ, 20 ਵਾਰੀ ਇੱਥੇ ਕਰ ਲਓ, ਗਿਣ ਕੇ ਨਾ 20 ਵਾਰੀ ਹੈ ਜਿਹੜਾ ਇੱਥੇ ਕਰ ਲਓ। ਉਸ ਤੋਂ ਬਾਅਦ ਜੀ ਕੀ ਕਰਨਾ ਹੈ, ਆਹ ਚੀਜ਼ ਆਪਣੀ, ਬਾਕੀ ਜਿਵੇਂ ਤੁਹਾਨੂੰ ਕੰਫਰਟੇਬਲ ਲੱਗੇ ਉਸ ਤਰ੍ਹਾਂ ਕਰ ਸਕਦੇ ਹੋ ਭਾਈ, ਪਰ ਕਰਨੀ ਹੈ ਜਿਹੜੀ ਇਸ ਤਰ੍ਹਾਂ ਕਰਕੇ ਉੱਪਰ ਨੂੰ, ਇਸ ਤਰ੍ਹਾਂ ਬੈਕ ਹੱਥ ਨਹੀਂ ਲੈ ਕੇ ਆਉਣੀ, ਉੱਪਰ ਨੂੰ ਐ। ਚਿੰਨ ਤੇ ਜਿਹੜੀ ਕਰਨੀ ਹੈ ਜੀ ਤੁਸੀਂ ਉਹ ਨੀਚੇ ਨੂੰ ਨਹੀਂ ਕਰਨੀ, ਬਸ ਇੱਥੋਂ ਆਏ ਆਏ ਇਸੇ ਤਰ੍ਹਾਂ ਹੀ ਨੱਕ ਤੇ ਰੱਖਣਾ ਇਸ ਤਰ੍ਹਾਂ, ਠੀਕ ਹੈ। ਤੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਬਾਕੀ ਕੋਈ ਵੀ ਦੇਸੀ ਫਾਰਮੂਲਾ ਵਰਤਦੇ ਆ ਜੀ ਆਪਾਂ ਹਨਾ, ਤੇ ਉਹਦਾ ਰਿਜ਼ਲਟ ਹੈ ਜਿਹੜਾ ਹਫ਼ਤੇ ਕੁ ਦੇ ਵਿੱਚ ਆਪਾਂ ਨੂੰ ਮਿਲਣ ਲੱਗਦਾ। ਦੇਖੋ ਜਿਹੜੀ ਡਸਟ ਮੇਰੀ ਫੇਸ ਤੇ ਮਾੜੀ ਮੋਟੀ ਵੀ ਮਿੱਟੀ ਘੱਟਾ ਸੀ, ਇਹਦੇ ਨਾਲ ਨਾ ਉਤਰਨਾ। ਮਸਾਜ ਕਰਨ ਨਾਲ ਤੁਸੀਂ ਦੇਖੋਗੇ 5 ਤੋਂ 7 ਮਿੰਟ ਵੀ ਜਦੋਂ ਤੁਸੀਂ ਚਿਹਰੇ ਤੇ ਮਸਾਜ ਕਰੀ ਜਾਓਗੇ ਨਾ, ਤੁਹਾਡੇ ਚਿਹਰੇ ਦੀ ਜਿੰਨੀ ਵੀ ਡਸਟ ਹੈ ਉਤਰਨੀ ਸ਼ੁਰੂ ਹੋ ਜੂਗੀ। ਬਲੈਕ ਬਲੈਕ ਮਿੱਟੀ ਜਾਂ ਆਪਣੇ ਪੋਰਸ ਦੇ ਵਿੱਚ ਹਨਾ, ਫੇਸ ਦੇ ਵਿੱਚ ਜਿਹੜੇ ਰੋਮ ਹੁੰਦੇ ਆ ਉਹਦੇ ਵਿੱਚ ਫਸ ਜਾਂਦੀ ਹੈ, ਉਹ ਡਸਟ ਇਹਦੇ ਨਾਲ ਨਾ ਨਿਕਲੂਗੀ। ਮੈਂ ਤੁਹਾਨੂੰ ਦਿਖਾ, ਆਹ ਦੇਖੋ, ਆਹ ਚੀਜ਼ ਮੈਂ ਕਲੋਜ਼ ਤੋਂ ਦਿਖਾ ਰਹੀ ਹਾਂ। ਦੇਖੋ ਬੱਤੀਆਂ ਬਣ ਬਣ ਕੇ ਇਹ ਫੇਸ ਦੇ ਉੱਤੋਂ ਡਲਨੈਸ ਤੇ ਸਕਿਨ ਹੈ ਜਿਹੜੀ ਆਪਣੀ ਉਤਰਨੀ ਸ਼ੁਰੂ ਹੋ ਜਾਂਦੀ ਹੈ। ਮੇਨ ਮਿੱਟੀ ਘੱਟਾ ਜਿਹੜਾ ਆਪਣੇ ਮੂੰਹ ਧੋਣ ਨਾਲ ਵੀ ਸਾਫ਼ ਨਹੀਂ ਨਾ ਹੁੰਦਾ, ਸਾਰਾ ਲਹਿ ਜਾਂਦਾ। ਤੇ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ ਜੀ, ਇਹਦਾ ਨੁਕਸਾਨ ਕੋਈ ਵੀ ਨਹੀਂ ਹੈਗਾ, ਠੀਕ ਹੈ, ਕਿਉਂਕਿ ਆਪਾਂ ਕੋਈ ਤੁਹਾਨੂੰ ਹੱਥ ਤੇ ਲਾ ਕੇ ਨਹੀਂ ਦਿਖਾ ਰਹੇ, ਤੁਹਾਡੇ ਸਾਹਮਣੇ ਮੈਂ ਮਸਾਜ ਕਰ ਰਹੀ ਹਾਂ ਇਸ ਚੀਜ਼ ਦੀ। ਕੋਈ ਫਿੰਸੀ ਵਗੈਰਾ ਇਹਦੇ ਨਾਲ ਹੈ ਜਿਹੜੀ ਨਹੀਂ ਉਤਰਦੀ।